ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਸਤਿਗੁਰੂ ਅੰਤਰਜਾਮੀ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਦੀਵਾਨ ਵਿੱਚ ਸਜ ਕੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਹਨ। ਬੌਲੀ ਸਾਹਿਬ ਦੇ ਕਿਨਾਰੇ ਤੇ ਆਪ ਜੀ ਦਾ ਦੀਵਾਨ ਸਜਿਆ ਹੋਇਆ ਹੈ। ਸੰਗਤਾਂ ਭਾਈ ਪਾਰੋ ਜੈਸੇ ਗੁਰਮੁਖ ਸਤਿਗੁਰੂ ਦੀ ਹਜ਼ੂਰੀ 'ਚ ਬੈਠੇ ਦਰਸ਼ਨ ਕਰ ਰਹੇ ਹਨ। ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਸ ਬੇਣੀ ਜੈਸੇ ਪੰਡਤ ਵੀ ਚਰਚਾ ਕਰਨ ਵਾਸਤੇ ਪਾਸ ਬੈਠੇ ਹਨ, ਜਿਨ੍ਹਾਂ ਦੇ ਪ੍ਰਥਾਂ ਪਿਛਲੀਆਂ ਅਸ਼ਟਪਦੀਆਂ ਉਚਾਰਨ ਕੀਤੀਆਂ ਹਨ। ਭਾਈ ਪਾਰੋ ਜੀ ਨੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਜਿਹੜੇ ਗੁਰੂ ਸਾਹਿਬ ਤੋਂ ਬੇਮੁਖ ਹੁੰਦੇ ਹਨ ਉਹਨਾਂ ਦਾ ਕੀ ਹਾਲ ਹੁੰਦਾ ਹੈ? ਤਾਂ ਆਪ ਕਿਰਪਾ ਕਰਕੇ ਫਰਮਾਉਂਦੇ ਹਨ। ਬੈਰਾਗਣ ਜਾਤੀ ਇਸ ਗਉੜੀ ਦੀ ਤੀਜੇ ਪਾਤਸ਼ਾਹ ਉਚਾਰਨ ਕਰਦੇ ਹਨ। ਆਪ ਜੀ ਮੰਗਲ ਕੀਤਾ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ।
ਸਤਿਗੁਰ ਤੇ ਜੋ ਮੋਹ ਫੇਰੇ,
ਮਹਾਰਾਜ ਸਾਹਿਬ ਕਹਿੰਦੇ ਨੇ ਗਉੜੀ ਬੈਰਾਗਣ ਤੀਜੇ ਪਾਤਸ਼ਾਹ ਕਿ ਭਾਈ ਜੋ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਮੂੰਹ ਫੇਰ ਲੈਂਦੇ ਆ, ਬੇਮੁਖ ਹੋ ਜਾਂਦੇ ਆ,
ਤੇ ਬੇਮੁਖ ਬੁਰੇ ਦਿਸਨ।
ਉਹਨਾਂ ਦਾ ਨਾਂ ਹੀ ਬੇਮੁਖ ਹੈ। ਉਹ ਦੂਸਰੇ ਪਾਸੇ ਮੁਖ ਕਰ ਲੈਂਦੇ ਹਨ, ਸਤਿਗੁਰਾਂ ਤੋਂ ਬੇਮੁਖ ਹੋ ਜਾਂਦੇ ਹਨ। ਜਿਹੜੇ ਸਤਿਗੁਰੂ ਦੀ ਆਗਿਆ ਵੱਲੋਂ ਮੂੰਹ ਫੇਰ ਲੈਂਦੇ ਹੈ, ਮਹਾਰਾਜ ਹਜ਼ੂਰ ਪ੍ਰਣ ਕਰਕੇ ਜਾਣਾ ਕਿ ਮਹਾਰਾਜ ਜ਼ਰੂਰ ਅਸੀਂ ਇਹ ਸੇਵਾ ਕਰਾਂਗੇ, ਫੇਰ ਉਹ ਮੂੰਹ ਫੇਰ ਲੈਂਦੇ, ਬੇਮੁਖ ਹੋ ਜਾਂਦੇ ਹਨ। ਉਹ ਬਹੁਤ ਬੇਮੁਖ ਆਦਮੀ ਬੁਰੇ ਦਿਸਦੇ ਹਨ ਸੰਸਾਰ ਵਿੱਚ।
ਅਨਦਿਨ ਬੱਧੇ ਮਾਰੀਅਨ,
ਉਹ ਜਮਾਂ ਦੂਤਾਂ ਕਰਕੇ ਰਾਤ ਨੂੰ ਬੰਨ ਕਰਕੇ ਕੁੱਟੇ ਜਾਂਦੇ ਹਨ।
ਫਿਰ ਵੇਲਾ ਨਾ ਲਹਨ।
ਉਹ ਗੁਰੂ ਸਾਹਿਬ ਤੋਂ ਜਦੋਂ ਬੇਮੁਖ ਹੋ ਗਏ ਸੀ, ਉਹ ਬਖਸ਼ਾਉਣ ਦਾ ਵੇਲਾ ਨਹੀਂ ਫਿਰ ਲੈ ਸਕਦੇ, ਉਹ ਵਕਤ ਨਹੀਂ ਮਿਲਦਾ ਉਹਨਾਂ ਦੇ ਤਾਂ ਫੇਰ।
ਹਰ ਹਰ ਰਾਖੋ ਕਿਰਪਾ ਧਾਰ,
ਪਰਮੇਸ਼ਰ ਅੱਗੇ ਭਾਈ ਬੇਨਤੀ ਕਰੋ, ਹੇ ਹਰ ਹਰ ਪਰਮੇਸ਼ਰ, ਆਪ ਕਿਰਪਾ ਧਾਰ ਕੇ ਸਾਨੂੰ ਰੱਖਣਾ ਕਰੋ।
ਸਤ ਸੰਗਤ ਮੇਲਾਏ ਪ੍ਰਭ।
ਹੇ ਮੇਰੇ ਵਾਹਿਗੁਰੂ, ਆਪ ਦੀ ਸੰਗਤ ਨਾਲ ਸਾਨੂੰ ਮਿਲਾਉਣਾ ਕਰੋ।
ਹਰ ਹਿਰਦੈ ਹਰ ਗੁਣ ਸਾਰ,
ਹੇ ਹਰ ਹਰ ਪਰਮੇਸ਼ਰ, ਹਿਰਦੇ ਚ ਆਪਦੇ ਹਰੇਕ ਹਰੀ ਆਪਦੇ ਗੁਣਾਂ ਨੂੰ ਸਾਰ ਸੰਭਾਲਣਾ ਕਰੀਏ, ਭਲੀ ਪ੍ਰਕਾਰ ਉਚਾਰੀਏ।
ਰਹਾਉ ਸੇ ਭਗਤ ਹਰ ਭਾਵਦੇ,
ਰਹਾਉ ਵਿਸਰਾਮ ਦੇ ਕੇ ਆਪ ਫਰਮਾਉਂਦੇ ਨੇ, ਉਹ ਭਗਤ ਕਰਤਾਰ ਨੂੰ ਭਾਉਂਦੇ ਹਨ,
ਜੋ ਗੁਰਮੁਖ ਭਾਏ ਚਲਨ।
ਜਿਹੜੇ ਗੁਰਮੁਖਾਂ ਦੀ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦੇ ਭਾਅ ਅਨੁਸਾਰ ਹੋ ਕੇ ਚੱਲਦੇ ਹਨ।
ਆਪ ਛੋੜ ਸੇਵਾ ਕਰਨ,
ਮਹਾਰਾਜ ਭਾਅ ਅਨੁਸਾਰ ਕੌਣ ਚੱਲਦੇ? ਕਹਿੰਦੇ ਭਾਈ ਜਿਹੜਾ ਆਪਾ ਭਾਵ ਛੱਡ ਕੇ ਸੇਵਾ ਕਰਦੇ ਹੈ, ਉਹ ਅਨੁਸਾਰ ਹੋ ਕੇ ਚੱਲਦੇ ਹਨ।
ਜੀਵਤ ਮੋਏ ਰਹਨ,
ਉਹ ਜੀਵਤ ਭਾਵ ਤੋਂ, ਜੀਵ ਪੁਣੇ ਤੋਂ, ਹੰਕਾਰ ਵੱਲੋਂ ਮਰੇ ਰਹਿੰਦੇ ਹਨ।
ਜਿਸ ਦਾ ਪਿੰਡ ਪਰਾਣ ਹੈ,
ਜਿਸ ਵਾਹਿਗੁਰੂ ਦਾ ਇਹ ਪਿੰਡ ਸਰੀਰ ਦਿੱਤਾ ਹੋਇਆ ਹੈ, ਪ੍ਰਾਣ ਦਿੱਤੇ ਹੋਏ ਹਨ,
ਤਿਸ ਕੀ ਸਿਰ ਕਾਰ।
ਉਹ ਦੀ ਸਿਰ ਤੇ ਕਾਰ ਹੁਕਮ Simran ਦੀ ਸਮਝਦੇ ਹਨ। ਧਰਮ ਦੀ ਕਿਰਤ ਕਰਕੇ ਵੰਡ ਕੇ ਛਕਦੇ ਹਨ, ਦਸਵਾਂ ਹਿੱਸਾ ਮਹਾਰਾਜ ਦੇ ਨਾਂ ਲਾਉਂਦੇ ਹੈ ਅਤੇ ਬਾਕੀ ਆਏ ਗਏ ਨਾਲ ਵੰਡ ਕੇ ਵਰਤਦੇ ਹਨ। ਪਰਮੇਸ਼ਰ ਦੀ ਚੀਜ਼ ਸਾਰੀ ਸਮਝਦੇ ਆ। ਜਿਸ ਦੇ ਸਰੀਰ ਤੇ ਪ੍ਰਾਣ ਦਿੱਤੇ ਹੈ, ਉਸੇ ਦੇ ਸਿਰ ਤੇ ਕਾਰ Simran ਕਰਨ ਦੀ ਹੁਕਮ ਸਮਝਦੇ ਹਨ।
ਉਹ ਕਿਉ ਮਨਹੁ ਵਿਸਾਰੀਐ,
ਉਹ ਉਸ ਨੂੰ ਮਨ ਤੋਂ ਕਿਉਂ ਭੁਲਾਉਣਾ ਕਰੀਏ?
ਹਰ ਰਖੀਐ ਹਿਰਦੈ ਧਾਰ।
ਹਰੀ ਨੂੰ ਹਿਰਦੇ 'ਚ ਵਸਾ ਕੇ ਰੱਖੀਏ। ਸਿਰ ਤੇ ਕਾਰ ਜਿੱਥੇ ਰਾਰੇ ਨੂੰ ਸਿਹਾਰੀ ਹੋਵੇ, ਉਹ ਵੱਖੋ ਵੱਖਰੇ ਪਦ ਹੁੰਦੇ ਹੈ। ਸਿਰ ਦੇ ਉੱਤੇ ਕਾਰ ਹੈ, ਮਤਲਬ ਸੰਬੰਧਕ ਹੈ ਰਾਰੇ ਦੀ ਸਿਹਾਰੀ ਜਿਹੜੀ ਹੈ, ਸਿਰ ਦੇ ਉੱਤੇ ਉਹਨਾਂ ਦੇ ਕਾਰ ਹੈ ਹੁਕਮ ਦੀ ਮਹਾਰਾਜ ਦੀ। ਹਾਂਜੀ,
ਉਹ ਕਿਉ ਮਨਹੁ ਵਿਸਾਰੀਐ,
ਉਹ ਉਸ ਨੂੰ ਮਨ ਚੋਂ ਕਿਉਂ ਭੁਲਾਉਣਾ ਕਰੀਏ?
ਹਰ ਰਖੀਐ ਹਿਰਦੈ ਧਾਰ।
ਹਰੀ ਅਕਾਲ ਪੁਰਖ ਨੂੰ ਹਿਰਦੇ 'ਚ ਧਾਰ ਕੇ ਵਸਾ ਕੇ ਰੱਖਣਾ ਕਰੀਏ।
ਨਾਮ ਮਿਲਿਆ ਪਤ ਪਾਈਐ,
ਜੇ ਸੱਚੇ ਪਾਤਸ਼ਾਹ ਦਾ ਨਾਮ ਪ੍ਰਾਪਤ ਹੋਵੇ ਤਾਂ ਇੱਜ਼ਤ ਪਾਈ ਦੀ ਹੈ ਲੋਕ ਪਰਲੋਕ ਵਿੱਚ।
ਨਾਮ ਮੰਨਿਐ ਸੁਖ ਹੋਏ।
ਪਰਮੇਸ਼ਰ ਦੇ ਨਾਮ ਦਾ ਮੰਨਣ ਕਰਨੇ ਕਰਕੇ ਆਤਮ ਸੁਖ ਦੀ ਪ੍ਰਾਪਤੀ ਹੁੰਦੀ ਹੈ।
ਸਤਿਗੁਰ ਤੇ ਨਾਮ ਪਾਈਐ,
ਇਹ ਨਾਮ ਆਪੋ ਨਹੀਂ ਪ੍ਰਾਪਤ ਕੀਤਾ ਜਾਂਦਾ, ਸਤਿਗੁਰੂ ਦੇ ਪਾਸੋਂ ਅੰਮ੍ਰਿਤ ਨਾਮ ਦੀ ਪ੍ਰਾਪਤੀ ਹੁੰਦੀ ਹੈ।
ਕਰਮ ਮਿਲੈ ਪ੍ਰਭ ਸੋਇ।
ਜੇ ਪੂਰਬਲੇ ਨਿਸ਼ਕਾਮ ਕਰਮ ਕੀਤੇ ਹੋਣ ਤਾਂ ਸਤਿਗੁਰੂ ਜੀ ਮਿਲਦੇ ਹੈ, ਤੇ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਨਾਮ ਪਾਈਦਾ, ਨਾਮ ਕਰਕੇ ਸੋ ਪ੍ਰਭੂ ਮਿਲਦਾ ਹੈ।
ਸਤਿਗੁਰ ਤੇ ਜੋ ਮੋਹ ਫੇਰੇ,
ਜਿਹੜੇ ਸਤਿਗੁਰਾਂ ਤੋਂ ਬੇਮੁਖ ਹੋ ਜਾਂਦੇ, ਮੂੰਹ ਫੇਰ ਲੈਂਦੇ ਹਨ,
ਓਏ ਭਰਮ ਦੇ ਨਾ ਟਿਕਨ।
ਉਹ ਜੂਨਾਂ 'ਚ ਹੀ ਭਰਮਦੇ ਰਹਿੰਦੇ ਹਨ, ਕਿਤੇ ਵੀ ਸਥਿਤ ਨਹੀਂ ਹੁੰਦੇ, ਮੁਕਤ ਪਦ ਵਿੱਚ ਨਹੀਂ ਟਿਕਦੇ ਹਨ।
ਧਰਤ ਅਸਮਾਨ ਨਾ ਝੱਲਈ,
ਉਹਨੂੰ ਜੂਨਾਂ ਜਿਹੜੀਆਂ ਧਰਤੀ ਦੀਆਂ ਜਿਹੜੀਆਂ ਹਨਗੀਆਂ, ਕੀੜੇ ਪਤੰਗੇ ਆਦਿਕ, ਅਸਮਾਨ ਦੀਆਂ ਦੇਵਤੇ ਸਵਰਗ ਆਦਿਕਾਂ ਦੇ ਪੰਛੀ ਆਦਿਕ ਕੋਈ ਵੀ ਨਹੀਂ ਝੱਲਦੇ ਹਨ।
ਵਿੱਚ ਵਿਸ਼ਟਾ ਪਏ ਪਚੰਨ।
ਉਦਾਂ ਸਾਧ ਸੰਗਤ ਜੀ ਮੈਲੇ ਦੇ ਕੀੜੇ ਬਣ ਕੇ, ਚਲੂਣੇ ਬਣ ਕੇ ਸੜਦੇ ਰਹਿੰਦੇ ਹਨ।
ਇਹੋ ਜਗ ਭਰਮ ਭੁਲਾਇਆ,
ਇਹ ਤਾਂ ਸਾਰਾ ਸੰਸਾਰ ਭਰਮ ਨਹੀਂ ਭੁਲਾ ਦਿੱਤਾ ਹੈ।
ਮੋਹ ਠਗੌਲੀ ਪਾਏ।
ਮੋਹ ਦੀ ਠੱਗ ਬੂਟੀ ਪਾ ਕੇ ਹਰ ਵਕਤ ਮਾਇਆ ਨੇ ਜਗਤ ਨੂੰ ਭੁਲਾਤਾ ਹੈ।
ਜਿਨ੍ਹਾਂ ਸਤਿਗੁਰ ਭੇਟਿਆ,
ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਲ ਗਏ ਹਨ,
ਤਿਨ ਨੇੜ ਨਾ ਭਿੱਟੈ ਮਾਏ।
ਉਹਨਾਂ ਦੇ ਮਾਇਆ ਉਹਨਾਂ ਨੂੰ ਮੋਹਣ ਵਾਸਤੇ ਨੇੜੇ ਨਹੀਂ ਢੁੱਕ ਸਕਦੀ, ਭਿੱਟ ਨਹੀਂ ਸਕਦੀ।
ਸਤਿਗੁਰ ਸੇਵਨ ਸੋ ਸੋਹਣੇ,
ਜੋ ਸਤਿਗੁਰਾਂ ਦੀ ਸੇਵਾ ਕਰਦੇ ਉਹ ਸੋਭਨੀਕ ਹਨ ਲੋਕ ਪਰਲੋਕ ਵਿੱਚ।
ਹਉਮੈ ਮੈਲ ਹਉਮੈ ਮੈਲ ਗਵਾਏ।
ਉਹਨਾਂ ਨੂੰ ਜਿਹੜੀ ਹਉਮੈ ਸੀ ਅੰਦਰ ਦੇਹ ਦੀ, ਇਸ ਮੈਲ ਨੂੰ ਅੰਦਰੋਂ ਗਵਾ ਦਿੱਤਾ ਹੈ।
ਸ਼ਬਦ ਰਤੇ ਸੇ ਨਿਰਮਲੇ,
ਜੋ ਗੁਰੂ ਸਾਹਿਬ ਦੇ ਸ਼ਬਦ ਚ ਰਤੇ ਉਹ ਭਾਈ ਨਿਰਮਲ ਹਨ ਪੁਰਖ, ਐਵੇਂ ਨਾਮ ਨਿਰਮਲੇ ਰੱਖ ਲੈਣ, ਚਿੱਟੇ ਭਗਵੇਂ ਲੀੜੇ ਪਾ ਕੇ ਨਹੀਂ ਬਣਿਆ ਜਾਂਦਾ। ਜੋ ਸ਼ਬਦ ਵਿੱਚ ਰਤੇ ਉਹ ਨਿਰਮਲੇ ਹਨ।
ਚੱਲਹਿ ਸਤਿਗੁਰ ਭਾਏ।
ਜੋ ਸਤਿਗੁਰਾਂ ਦੇ ਅਨੁਸਾਰ ਹੋ ਕੇ ਚੱਲਦੇ ਹਨ ਉਹ ਨਿਰਮਲੇ ਹਨ।
ਹਰ ਪ੍ਰਭ ਦਾਤਾ ਏਕ,
ਉਹ ਉਜਲ ਪੁਰਖ ਹਨਗੇ, ਉੱਤਮ ਪੁਰਖ ਹਨਗੇ।
ਹਰ ਪ੍ਰਭ ਦਾਤਾ ਏਕ ਤੂੰ,
ਹੇ ਪ੍ਰਭੂ ਅਕਾਲ ਪੁਰਖ, ਇੱਕੋ ਹੀ ਦਾਤਾ ਤੂੰ ਆਪ ਹੈ।
ਤੂੰ ਆਪੇ ਬਖਸ਼ ਮਿਲਾਏ।
ਤੂੰ ਆਪ ਹੀ ਜਿਨ੍ਹਾਂ ਨੂੰ ਗੁਰਾਂ ਦੁਆਰਾ ਨਾਮ ਦੀ ਦਾਤ ਬਖਸ਼ਦਾ ਹੈ, ਉਹਨਾਂ ਨੂੰ ਆਪ ਮੇਲ ਲੈਣਾ ਦੇ ਔਗਣ ਬਖਸ਼ ਕਰਕੇ।
ਜਨ ਨਾਨਕ ਸਰਣਾਗਤੀ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਮਹਾਰਾਜ, ਆਪ ਦੀ ਸ਼ਰਨ ਪ੍ਰਾਪਤ ਹੋਏ ਹਾਂ।
ਜਿਉ ਭਾਵੈ ਤਿਵੈ ਛਡਾਏ।
ਜਿਵੇਂ ਆਪ ਨੂੰ ਭਾਉਂਦਾ ਮਹਾਰਾਜ ਸਾਨੂੰ ਛੁਡਾ ਲਓ, ਬੰਧਨਾਂ ਤੋਂ ਕਿਰਪਾ ਕਰਕੇ ਮੁਕਤ ਕਰ ਲਏ। ਬੇਨਤੀ ਹੈ ਆਪ ਦੇ ਚਰਨਾਂ 'ਚ। ਇਹ ਨੌਵੀਂ ਅਸ਼ਟਪਦੀ ਗੁਰੂ ਸੱਚੇ ਪਾਤਸ਼ਾਹ ਤੀਜੇ ਪਾਤਸ਼ਾਹ ਨੂੰ ਉਚਾਰਨ ਕੀਤੀ ਹੈ।